ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar simar ਵਿੱਚ। ਦੋਸਤੋ, ਠੰਡ ਬਹੁਤ ਜ਼ਿਆਦਾ ਵੱਧ ਗਈ ਹੈ ਕਿਉਂਕਿ ਲੁਧਿਆਣੇ ਵਿੱਚ ਰਾਤ ਤੋਂ ਮੀਂਹ ਸਟਾਰਟ ਹੋ ਗਿਆ ਹੈ। ਮੈਂ ਸੋਚਿਆ ਸੀਗਾ ਚਲੋ ਬਾਜ਼ਾਰ ਜਾ ਕੇ, ਮਾਰਕੀਟ ਜਾ ਕੇ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂ ਕਿ ਬਾਜ਼ਾਰ ਵਿੱਚ ਕੀ ਕੀ ਸੇਲਾਂ ਲੱਗ ਚੁੱਕੀਆਂ ਨੇ ਲੁਧਿਆਣੇ ਵਿੱਚ, ਕਿਉਂਕਿ ਲੁਧਿਆਣੇ ਵਿੱਚ ਸਰਦੀਆਂ ਵਿੱਚ ਬਹੁਤ ਜ਼ਿਆਦਾ ਸੇਲਾਂ ਲੱਗਦੀਆਂ ਨੇ ਜੀ ਗਰਮ ਕੱਪੜਿਆਂ ਦੀਆਂ। ਤਾਂ ਫਿਰ ਚਲੋ ਫਿਰ ਮੈਂ ਕਿਹਾ ਮੈਨੂੰ ਨਾ ਕਮੈਂਟਸ ਆ ਰਹੇ ਸੀਗੇ ਕਿ ਤੁਸੀਂ ਨਾ ਇਨਰ ਵੀਅਰ ਦੀ ਕੋਈ ਸ਼ਾਪ ਦਾ ਮੈਨੂੰ ਨੰਬਰ ਵਗੈਰਾ, ਕੁਝ ਐਡਰੈਸ ਵਗੈਰਾ ਦੱਸ ਦਿਓ, ਸ਼ਾਇਦ ਉਹਨਾਂ ਨੇ ਖਰੀਦਣੇ ਹੋਣੇ। ਤਾਂ ਦੇਖੋ ਜੀ, ਲੁਧਿਆਣੇ ਦਾ ਨਾ ਜਿਹੜਾ ਗੁੜ ਮੰਡੀ ਬਾਜ਼ਾਰ ਹੈ, ਉਹ ਹੈ ਜੀ ਹੋਲਸੇਲ ਬਾਜ਼ਾਰ। ਉੱਥੇ ਤੁਹਾਨੂੰ ਇਨਰ ਵੀਅਰਸ ਦੀਆਂ ਬਹੁਤ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ, ਜੋ ਕਿ ਹੋਲਸੇਲ ਔਰ ਰਿਟੇਲ ਦੋਨੋਂ ਦਾ ਉਹਨਾਂ ਦਾ ਆਪਣਾ ਆਪਣਾ ਰੇਟ ਹੁੰਦਾ ਦੁਕਾਨਾਂ ਦਾ। ਮਤਲਬ ਹੋਲਸੇਲ ਸਮਾਨ ਵੀ ਦਿੰਦੇ ਨੇ ਉਹ ਹੋਲਸੇਲ ਰੇਟ ਤੇ ਔਰ ਰਿਟੇਲ ਵਿੱਚ ਵੀ ਦਿੰਦੇ ਨੇ। ਤੇ ਲੁਧਿਆਣੇ ਦੀ ਗੁੜ ਮੰਡੀ ਬਾਜ਼ਾਰ ਵਿੱਚ ਤਾਂ ਵੈਸੇ ਤਾਂ ਲੁਧਿਆਣੇ ਦਾ ਗੁੜ ਮੰਡੀ ਬਾਜ਼ਾਰ ਸਾਰਾ ਮਲਟੀ ਬਾਜ਼ਾਰ ਹੈ, ਮਤਲਬ ਕਹਿਣ ਤੋਂ ਭਾਵ ਉੱਥੇ ਤੁਹਾਨੂੰ ਸਿਲਾਈ ਮਸ਼ੀਨ ਨਾਲ ਰਿਲੇਟਡ ਤੁਸੀਂ ਕੁਝ ਵੀ ਸਮਾਨ ਲੈਣਾ, ਉਹ ਵੀ ਤੁਹਾਨੂੰ ਈਜ਼ੀਲੀ ਮਿਲ ਜਾਵੇਗਾ। ਔਰ ਹੋਮ ਡੈਕੋਰ ਦਾ ਸਮਾਨ ਲੈਣਾ ਆ, ਤੁਸੀਂ ਆਪਣਾ ਕੁਛ ਮਨਿਆਰੀ ਦਾ ਸਮਾਨ ਲੈਣਾ, ਮਤਲਬ ਬਿਜਲੀ ਦਾ ਸਮਾਨ ਲੈਣਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਸ ਵਾਲੇ ਬਾਜ਼ਾਰ ਵਿੱਚ ਦੁਕਾਨਾਂ ਨੇ। ਕਿਉਂਕਿ ਦੁਕਾਨ ਜਿਹੜਾ ਉਹ ਚੌੜਾ, ਸੌਰੀ, ਗੁੜ ਮੰਡੀ ਮਾਰਕੀਟ ਹੈ ਨਾ, ਉਹ ਜੀ ਚੌੜੇ ਬਾਜ਼ਾਰ ਦੇ ਵਿੱਚੋਂ ਵਿੱਚ ਹੈ ਜਾ ਕੇ। ਤਾਂ ਉੱਥੇ ਤੇ ਜਾਂ ਤਾਂ ਤੁਹਾਨੂੰ ਥ੍ਰੀ ਵੀਲਰ ਕਰਨਾ ਪੈਣਾ ਸਮਰਾਲੇ ਚੌਂਕ ਤੋਂ ਤੁਸੀਂ ਆ ਰਹੇ ਹੋ ਅਗਰ। ਅਗਰ ਤੁਸੀਂ ਬਾਏ ਟ੍ਰੇਨ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਸਟੇਸ਼ਨ ਤੋਂ ਸਿੱਧਾ ਆਟੋ ਤੁਹਾਨੂੰ ਉੱਥੇ ਤੱਕ ਮਿਲ ਜਾਵੇਗਾ। ਆਟੋ ਵੈਸੇ ਬਾਹਰ ਹੀ ਖੜੇਗਾ ਕਿਉਂਕਿ ਅੰਦਰ ਮਾਰਕੀਟ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ। ਤਾਂ ਜੀ ਇਨਰ ਵੇਅਰ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਗੁੜ ਮੰਡੀ ਬਾਜ਼ਾਰ ਵਿੱਚ ਨੇ, ਤੁਸੀਂ ਉੱਥੋਂ ਵੇਅਰ ਕਰ ਸਕਦੇ ਹੋ। ਤਾਂ ਚਲੋ ਜੀ, ਮੈਂ ਕਿਹਾ ਇਹ ਥੋੜੀ ਜਿਹੀ ਜਾਣਕਾਰੀ ਤੁਹਾਨੂੰ ਦੇਵਾਂ। ਔਰ ਹਾਂ, ਤੁਹਾਡਾ ਕੋਈ ਵੀ ਸਵਾਲ ਹੈ, ਕੋਈ ਵੀ ਤੁਸੀਂ ਮਤਲਬ ਕੁਝ ਵੀ ਤੁਸੀਂ ਪੁੱਛਣਾ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜੀ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ, ਕਿ ਜੋ ਤੁਸੀਂ ਲੈਣਾ ਹੈ ਅਸੀਂ ਤੁਹਾਨੂੰ ਉਸ ਬਾਜ਼ਾਰ ਦਾ ਨਾਮ ਵਗੈਰਾ ਦੱਸ ਦਿਆ ਕਰਾਂਗੇ ਜੀ। ਔਰ ਹਾਂ, ਤਾਂ ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਜਿਹੜੀ ਵੀ ਅਸੀਂ ਆਪਣੀ ਨਵੀਂ ਵੀਡੀਓ ਪਾਉਂਦੇ ਆ ਨਾ, ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਜਾਵੇ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਖਤਮ ਕਰਦੇ ਆ। ਵੀਡੀਓ ਤੁਹਾਨੂੰ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਚਲੋ ਅਗਲੀ ਕਿਸੇ ਵਧੀਆ ਜੀ ਜਾਣਕਾਰੀ ਨਾਲ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।